ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 22 ਜਨਵਰੀ 2022 ਦਾ ਦਿਨ ਸੀ। ਪੰਜਾਬ ਦੇ ਗੁਆਂਢੀ ਸੂਬੇ Haryana ਦੇ ਸੋਨੀਪਤ ਜ਼ਿਲ੍ਹੇ ਦੇ ਗਨੌਰ ਥਾਣੇ 'ਚ ਇੱਕ 22 ਸਾਲ ਦੀ ਕੁੜੀ ਦੀ ਮਿਸਿੰਗ ਰਿਪੋਰਟ ਦਰਜ ਕਰਾਈ ਜਾਂਦੀ ਹੈ। ਰਿਪੋਰਟ ਦਰਜ ਹੁੰਦਿਆਂ ਹੀ ਪੁਲਿਸ ਪਰੇਸ਼ਾਨ ਜਿਹੀ ਹੋ ਜਾਂਦੀ ਹੈ, ਕਿਉਂਕਿ ਉਹ ਉਸ ਕੁੜੀ ਨੂੰ ਜਾਣਦੇ ਹੁੰਦੇ ਆ। ਪੁਲਿਸ ਕੀ, ਇਹ ਕੁੜੀ ਇਸ ਵਕਤ ਪੂਰੇ ਇਲਾਕੇ 'ਚ ਚਰਚਾ ਦਾ ਵਿਸ਼ਾ ਹੁੰਦੀ ਹੈ। ਦਰਅਸਲ ਗਾਇਬ ਹੋਣ ਵਾਲੀ ਕੁੜੀ ਨੇ ਅਜੇ ਹਾਲ ਹੀ ਵਿੱਚ ਇੱਕ ਆਈਲਟਸ ਦਾ ਐਗਜ਼ਾਮ ਪਾਸ ਕਰਕੇ Canada ਦੀ ਇੱਕ ਰਨਾਊਂਡ ਯੂਨੀਵਰਸਿਟੀ 'ਚ ਐਡਮਿਸ਼ਨ ਹਾਸਲ ਕੀਤੀ ਹੁੰਦੀ ਹੈ ਤੇ ਕਿਸੇ ਕੁੜੀ ਵੱਲੋਂ Canada 'ਚ ਆਪਣੇ ਬਲ ਬੁੱਤੇ ਜਾਣਾ ਅਜੇ ਵੀ ਕੁਝ ਖਾਸ ਇਲਾਕਿਆਂ 'ਚ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ। ਇਹ ਆਪਾਂ ਜਾਣਦੇ ਹਾਂ। ਤੁਹਾਨੂੰ ਆਸ-ਪਾਸ ਵਾਲੇ ਫਿਰ ਜਾਣਨਾ ਸ਼ੁਰੂ ਕਰ ਦਿੰਦੇ ਨੇ। ਇਸੇ ਕਰਕੇ ਇਸਨੇ ਆਪਣੀ ਪੜ੍ਹਾਈ ਖਾਤਰ ਇਲਾਕੇ 'ਚ ਤੇ ਆਸ-ਪਾਸ ਹਰ ਕਿਤੋਂ ਵਾਹ-ਵਾਹੀ ਖੱਟੀ ਹੁੰਦੀ ਹੈ। ਫਿਰ ਕੁਝ ਦੇਰ ਬਾਅਦ ਇਹ Canada ਪਹੁੰਚ ਵੀ ਜਾਂਦੀ ਹੈ ਤੇ ਫਿਲਹਾਲ Canada 'ਚ ਰਹਿ ਕੇ ਪੜ੍ਹਾਈ ਕਰ ਰਹੀ ਹੁੰਦੀ ਹੈ। ਹੁਣ ਜਦੋਂ ਤੁਹਾਡਾ ਬੱਚਾ Canada 'ਚ ਵੀ ਮਿਸਿੰਗ ਹੋਵੇ ਤਾਂ ਤੁਸੀਂ Canada ਦੀ ਲੋਕਲ ਪੁਲਿਸ ਸਰਵਿਸ ਨੂੰ ਮਿਸਿੰਗ ਕੰਪਲੇਂਟ ਲਿਖਾਉਂਦੇ ਹੋ। ਜੇ ਇਦਾਂ ਹੋ ਜਾਏ ਤਾਂ ਇਦਾਂ ਹੀ ਕਰਨਾ ਹੁੰਦਾ ਹੈ, ਨਾਲ ਆਪਣੇ ਲੋਕਲ ਪੁਲਿਸ ਸਟੇਸ਼ਨ 'ਚ ਵੀ। ਮਾਮਲਾ ਦਰਜ ਹੋਣ ਦੇ ਬਾਅਦ ਇਸ ਕੇਸ ਦੀ ਕਮਾਨ Crime ਬ੍ਰਾਂਚ ਦੇ ਹੱਥ ਦੇ ਦਿੱਤੀ ਜਾਂਦੀ ਹੈ। ਮਹੀਨੇ ਹੋ ਜਾਂਦੇ ਨੇ ਜਾਂਚ ਚੱਲਦਿਆਂ, ਪਰ ਹੱਥ ਕੁਝ ਨਹੀਂ ਲੱਗਦਾ। ਪਰ 9 ਮਹੀਨਿਆਂ ਬਾਅਦ ਜੋ ਪਤਾ ਲੱਗਦਾ ਹੈ, ਉਸ ਤੋਂ ਬਾਅਦ ਤਾਂ ਬਸ ਹੈਰਾਨੀ ਰਹਿ ਜਾਂਦੀ ਹੈ, ਪਰੇਸ਼ਾਨੀ ਰਹਿ ਜਾਂਦੀ ਹੈ। ਮੂਲ ਰੂਪ ਤੋਂ Rohtak ਦੇ ਪਿੰਡ ਬਾਲੰਦ ਦੀ ਰਹਿਣ ਵਾਲੀ ਮੋਨਿਕਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਮੱਲਾਂ ਮਾਰ ਰਹੀ ਸੀ। ਘਰਦਿਆਂ ਨੂੰ ਇਸ ਚੋਂ ਉਮੀਦ ਨਜ਼ਰ ਆਉਂਦੀ ਸੀ। ਮੋਨਿਕਾ ਨੂੰ ਦੇਖਦਿਆਂ ਹੀ ਕੋਈ ਵੀ ਕਹਿ ਦਿੰਦਾ ਕਿ ਦੇਖ ਲੈਣਾ, ਇਹ ਕੁੜੀ ਤੁਹਾਡਾ ਨਾਂ ਰੌਸ਼ਨ ਕਰੇਗੀ। ਮਾਣ ਸੀ ਮਾਪਿਓ ਦਾ ਮੋਨਿਕਾ। ਜਦੋਂ ਮੋਨਿਕਾ Canada ਦੀ ਇੱਕ ਵੱਡੀ ਯੂਨੀਵਰਸਿਟੀ 'ਚ ਐਡਮਿਸ਼ਨ ਚਾਹੁੰਦੀ ਹੁੰਦੀ ਆ ਤਾਂ ਵੀ ਘਰ ਦੇ ਪੂਰਾ ਸਾਥ ਦਿੰਦੇ ਨੇ, ਪਰ ਇੱਥੇ ਐਡਮਿਸ਼ਨ ਲੈਣ ਤੋਂ ਪਹਿਲਾਂ ਮੋਨਿਕਾ ਵਾਸਤੇ ਆਈਲਟਸ ਕਲੀਅਰ ਕਰਨਾ ਜ਼ਰੂਰੀ ਹੁੰਦਾ। ਬਸ ਇਸੇ ਪੇਪਰ ਦੀ ਤਿਆਰੀ ਲਈ ਮੋਨਿਕਾ ਆਪਣਾ ਘਰ ਛੱਡ ਕੇ ਸੋਨੀਪਤ ਦੇ ਗੰਨੌਰ ਖੇਤਰ ਦੇ ਪਿੰਡ ਗੁੰਮੜ ਵਿੱਚ ਆਪਣੀ ਮਾਸੀ ਰੋਸ਼ਨੀ ਦੇ ਘਰ ਰਹਿਣ ਆ ਜਾਂਦੀ ਹੈ। ਮੋਨਿਕਾ ਦੇ ਮਾਸੀ ਵੱਲ ਆਉਣ ਦਾ ਕਾਰਨ ਸਿਰਫ ਇੰਨਾ ਹੁੰਦਾ ਹੈ ਕਿ ਉਹ ਬਿਨਾਂ ਡਿਸਟਰਬੈਂਸ ਇੱਥੇ ਸ਼ਾਂਤੀ ਨਾਲ ਪੜ੍ਹਾਈ ਕਰ ਸਕੇ ਤੇ ਇਦਾਂ ਹੀ ਚੱਲ ਵੀ ਰਿਹਾ ਹੁੰਦਾ ਹੈ। ਪਰ ਇੱਕ ਦਿਨ ਉਸ ਦੀ ਨਜ਼ਰ ਗੁਆਂਢ 'ਚ ਰਹਿਣ ਵਾਲੇ ਇੱਕ ਮੁੰਡੇ ਤੇ ਪੈਂਦੀ ਹੈ ਤੇ ਉਸ ਮੁੰਡੇ ਦੀ ਵੀ ਉਮਰ ਵੀ ਉਸ ਤਰ੍ਹਾਂ ਦੀ ਹੀ ਹੁੰਦੀ ਹੈ, ਸੋ ਮਨ 'ਚ ਭਾਵ ਜਾਗਦੇ ਨੇ। ਅੱਖਾਂ ਹੀ ਅੱਖਾਂ 'ਚ ਦੋਵਾਂ 'ਚ ਗੱਲਾਂ ਹੁੰਦੀਆਂ ਨੇ ਤੇ ਦੇਖਦਿਆਂ ਹੀ ਦੇਖਦਿਆਂ ਦੋਨੋਂ ਮਨ ਹੀ ਮਨ 'ਚ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਨੇ। ਇਸ ਮੁੰਡੇ ਦਾ ਨਾਮ ਹੁੰਦਾ ਹੈ ਸੁਨੀਲ ਤੇ ਛੋਟਾ ਨਾਮ ਹੁੰਦਾ ਹੈ ਸ਼ੀਲਾ। ਇਹਨਾਂ ਦੋਨਾਂ ਤੋਂ ਰਿਹਾ ਨਹੀਂ ਜਾਂਦਾ ਤਾਂ ਇਹ ਗੱਲਬਾਤ ਵੀ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਹਾਲਾਤ ਇਹ ਹੁੰਦੇ ਨੇ ਕਿ ਇਹ ਇੱਕ ਦੂਜੇ ਬਿਨਾਂ ਰਹਿ ਨਹੀਂ ਪਾਉਂਦੇ। ਇਸੇ ਦੌਰਾਨ ਆਈਲਟਸ ਦਾ ਐਗਜ਼ਾਮ ਆ ਜਾਂਦਾ ਹੈ ਤੇ ਉਹ ਇਹ ਪੇਪਰ ਪਾਸ ਕਰਕੇ Canada ਜਾਣ ਲਈ ਹੁਣ ਪੂਰੀ ਐਲੀਜੀਬਲ ਹੁੰਦੀ ਹੈ। ਘਰ ਦੇ ਵੀ ਖੁਸ਼ ਹੁੰਦੇ ਨੇ ਕਿ ਫਰਸਟ ਟਰਾਈ 'ਚ ਹੀ ਮੋਨਿਕਾ ਨੇ ਪੇਪਰ ਕਲੀਅਰ ਕਰ ਲਿਆ। ਹੁਣ ਸਾਰੀਆਂ ਫਾਰਮੈਲਿਟੀਆਂ, ਡਾਕੂਮੈਂਟੇਸ਼ਨ ਪੂਰੀ ਕਰਨ ਦੇ ਬਾਅਦ ਫਾਈਨਲੀ 5 ਜਨਵਰੀ 2022 ਨੂੰ ਮੋਨਿਕਾ Canada ਚਲੀ ਜਾਂਦੀ ਹੈ।
Canada ਜਾ ਕੇ ਉਹ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕਰਨ ਲੱਗਦੀ ਹੈ। ਹੁਣ Canada ਜਾਣ ਤੋਂ ਬਾਅਦ ਸੁਨੀਲ ਉਸ ਨੂੰ ਲਗਾਤਾਰ ਕਾਲਸ ਕਰਦਾ ਹੈ, ਵਿਆਹ ਲਈ ਕਹਿੰਦਾ ਹੈ। ਸੁਨੀਲ ਦੀ ਇਹ ਜ਼ਿੱਦ ਵੇਖ ਕੇ ਮੋਨਿਕਾ 17 ਦਿਨ ਬਾਅਦ ਹੀ, ਯਾਨੀ 22 ਜਨਵਰੀ 2022 ਨੂੰ Haryana ਵਾਪਸ ਆ ਜਾਂਦੀ ਹੈ। ਇਸ ਬਾਰੇ ਮੋਨਿਕਾ ਨੇ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਹੁੰਦਾ। ਇੱਥੇ ਆਉਣ ਦੇ ਬਾਅਦ ਉਹ ਸੁਨੀਲ ਨਾਲ ਮਿਲਦੀ ਹੈ ਤੇ ਦੋਵੇਂ ਬਿਨਾਂ ਕਿਸੇ ਨੂੰ ਦੱਸੇ ਦੁਨੀਆ ਤੋਂ ਲੁੱਕ ਕੇ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਨੇ, ਯਾਨੀ ਲਿਵ ਇਨ 'ਚ। ਇਹ ਦੋਨੋਂ 29 ਜਨਵਰੀ 2022 ਨੂੰ ਗਾਜ਼ੀਆਬਾਦ ਦੇ ਆਰਿਆ ਸਮਾਜ ਮੰਦਿਰ ਵਿੱਚ ਫਿਰ ਲਵ ਮੈਰਿਜ ਕਰ ਲੈਂਦੇ ਨੇ ਤੇ ਫਿਰ ਵਿਆਹ ਦੇ ਅਗਲੇ ਦਿਨ, ਯਾਨੀ 30 ਜਨਵਰੀ ਨੂੰ ਚੁੱਪ ਚੁਪੀਤੇ ਮੋਨਿਕਾ ਵਾਪਸ Canada ਜਾ ਕੇ ਆਪਣੀ ਪੜ੍ਹਾਈ 'ਚ ਲੱਗ ਜਾਂਦੀ ਹੈ। ਅਗਲੇ ਕੁਝ ਮਹੀਨੇ ਮੋਨਿਕਾ Canada 'ਚ ਹੀ ਰਹਿੰਦੀ ਹੈ, ਪਰ ਇੱਥੇ ਮੋਨਿਕਾ ਦਾ ਬਿਹੇਵੀਅਰ ਕਾਫੀ ਬਦਲ ਜਾਂਦਾ ਹੈ। ਜਦ ਵੀ ਉਸ ਦਾ ਪਰਿਵਾਰ ਉਸ ਨੂੰ ਫੋਨ ਕਰਦਾ ਹੈ, ਉਹ ਠੀਕ ਤਰ੍ਹਾਂ ਗੱਲ ਨਹੀਂ ਕਰਦੀ। ਕਦੀ ਤਾਂ ਫੋਨ ਹੀ ਨਹੀਂ ਚੱਕਦੀ ਤੇ ਕਦੀ ਕਹਿ ਦਿੰਦੀ, ਬਹੁਤ ਬਿਜ਼ੀ ਹਾਂ, ਬਾਅਦ 'ਚ ਗੱਲ ਕਰਾਂਗੀ, ਜਿਵੇਂ ਉਹ ਆਪਣੇ ਘਰਦਿਆਂ ਨੂੰ ਫੇਸ ਕਰਨ ਤੋਂ ਡਰ ਰਹੀ ਹੋਵੇ। ਪਰ ਪਰਿਵਾਰ ਤਾਂ ਪਰਿਵਾਰ ਹੈ, ਉਹਨਾਂ ਦਾ ਤਾਂ ਕਲੇਜਾ, ਦਿਲ, ਸਾਰਾ ਧਿਆਨ ਧੀ 'ਚ ਹੀ ਹੈ। ਪਰ ਉਹ ਵੀ ਸਮਝਦੇ ਨੇ ਕਿ ਕੁੜੀ ਮਿਹਨਤ ਕਰ ਰਹੀ ਹੈ, ਸੋ ਉਸ ਨੂੰ ਵਕਤ ਨਹੀਂ ਮਿਲਦਾ। ਪਰ ਅਪ੍ਰੈਲ ਦੇ ਐਂਡ ਤੱਕ ਤਾਂ ਸਿਚੁਏਸ਼ਨ ਇਹ ਹੋ ਜਾਂਦੀ ਹੈ ਕਿ ਮੋਨਿਕਾ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਦਾ ਫੋਨ ਪੂਰੀ ਤਰ੍ਹਾਂ ਚੱਕਣਾ ਬੰਦ ਕਰ ਦਿੰਦੀ ਹੈ। ਇੱਥੋਂ ਤੱਕ ਕਿ ਕੁਝ ਨੀਅਰ ਐਂਡ ਡੀਅਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਬਲੌਕ ਕਰ ਦਿੰਦੀ ਹੈ। ਕੁੱਲ ਮਿਲਾ ਕੇ ਪਰਿਵਾਰ ਵਾਲੇ ਚਾਹ ਕੇ ਵੀ ਮੋਨਿਕਾ ਨਾਲ ਕੰਟੈਕਟ ਨਹੀਂ ਕਰ ਪਾਉਂਦੇ ਹੁੰਦੇ। ਅਗਲੇ ਕਈ ਦਿਨਾਂ ਤੱਕ ਘਰ ਦੇ ਕੋਸ਼ਿਸ਼ ਕਰਦੇ ਰਹਿੰਦੇ ਨੇ, ਪਰ ਮੋਨਿਕਾ ਦਾ ਫੋਨ ਨਹੀਂ ਮਿਲਦਾ। ਸੋ ਚਿੰਤਾ 'ਚ ਮੋਨਿਕਾ ਦੀ ਮਾਸੀ ਗਗਨੌਰ ਥਾਣੇ 'ਚ ਮਿਸਿੰਗ ਕੰਪਲੇਂਟ ਦਰਜ ਕਰਾਉਂਦੀ ਹੈ। ਮੋਨਿਕਾ ਦੀ ਮਾਸੀ ਨੇ ਸ਼ਾਇਦ ਸੁਨੀਲ ਤੇ ਮੋਨਿਕਾ ਦੇ ਬਿਹੇਵੀਅਰ ਨੋਟ ਕੀਤੇ ਹੁੰਦੇ ਨੇ ਜਦੋਂ ਮੋਨਿਕਾ ਇੱਥੇ ਹੁੰਦੀ ਹੈ, ਜਾਂ ਪਤਾ ਨਹੀਂ ਕੀ ਕਾਰਨ ਰਿਹਾ ਹੋਵੇਗਾ, ਪਰ ਮੋਨਿਕਾ ਦੀ ਮਾਸੀ ਨੂੰ ਜ਼ਰਾ ਜਿਹਾ ਸ਼ੱਕ ਹੁੰਦਾ ਹੈ ਸੁਨੀਲ ਤੇ ਕਿ ਸ਼ਾਇਦ ਸੁਨੀਲ ਨੇ ਇਸ ਨੂੰ ਗਾਇਬ ਕੀਤਾ ਹੋ ਸਕਦਾ ਹੈ। ਹੁਣ ਮਾਸੀ ਨੂੰ ਇਹ ਸ਼ੱਕ ਕਿੱਦਾਂ ਪੈਂਦਾ ਹੈ, ਉਹ ਕਿਉਂ ਸੁਨੀਲ ਦਾ ਨਾਂ ਲੈਂਦੀ ਹੈ, ਇਸ ਦਾ ਕਿਤੇ ਜ਼ਿਕਰ ਨਹੀਂ ਆਉਂਦਾ। ਪੁਲਿਸ ਜਾਂਚ ਤਾਂ ਕਰਦੀ ਹੈ, ਪਰ ਕਛੂਏ ਦੀ ਚਾਲ ਨਾਲ, ਜਮਾਂ ਹੌਲੀ। ਪਰਿਵਾਰ ਮੋਨਿਕਾ ਦੇ ਲਾਪਤਾ ਹੋਣ ਦੇ ਬਾਅਦ ਸੁਨੀਲ ਉਰਫ ਸ਼ੀਲਾ ਤੇ ਧੀ ਨੂੰ ਅਗਵਾ ਕਰਨ ਦੇ ਇਲਜ਼ਾਮ ਲਾਉਂਦਾ ਹੈ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। 28 ਅਕਤੂਬਰ 2022 ਨੂੰ ਪਰਿਵਾਰ ਐਸਪੀ ਨੂੰ ਮਿਲਦਾ ਹੈ। ਇਸ ਤੋਂ ਬਾਅਦ ਵੀ ਪੁਲਿਸ ਮਾਮਲੇ ਤੋਂ ਅਣਜਾਣ ਬਣੀ ਰਹਿੰਦੀ ਹੈ। 2 ਨਵੰਬਰ 2022 ਨੂੰ ਗੁੰਮੜ ਵਿੱਚ ਮਾਸੀ ਦੇ ਘਰ ਤੇ ਹਮਲਾ ਵੀ ਹੁੰਦਾ ਹੈ। ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋਣ ਦੇ ਬਾਅਦ ਪੁਲਿਸ ਨਹੀਂ ਜਾਗਦੀ। ਪਰਿਵਾਰ ਵਾਲਿਆਂ ਦੀਆਂ ਕਾਫੀ ਕੋਸ਼ਿਸ਼ਾਂ ਦੇ ਬਾਅਦ 16 ਨਵੰਬਰ 2022 ਨੂੰ ਸੁਨੀਲ ਉਰਫ ਸ਼ੀਲਾ ਦੇ ਖਿਲਾਫ ਮੋਨਿਕਾ ਨੂੰ ਅਗਵਾ ਕਰਨ ਦਾ ਕੇਸ ਦਰਜ ਹੁੰਦਾ ਹੈ। ਉਸ ਦੀ ਗ੍ਰਿਫਤਾਰੀ ਨਹੀਂ ਹੁੰਦੀ। 3 ਦਸੰਬਰ 2022 ਨੂੰ ਮੋਨਿਕਾ ਦੀ ਮਾਂ ਤੇ ਮਾਸੀ ਅੰਬਾਲਾ ਵਿੱਚ ਗ੍ਰਹਿ ਮੰਤਰੀ ਅਨਿਲ ਵਿਜ ਨਾਲ ਮਿਲਦੀਆਂ ਨੇ। ਪੂਰੇ ਮਾਮਲੇ ਦੀ ਜਾਣਕਾਰੀ ਉਹਨਾਂ ਨੂੰ ਦਿੰਦੀਆਂ ਨੇ। ਇਸ ਦੇ ਬਾਅਦ ਵਿਜ ਆਈਜੀ Rohtak ਰੇਂਜ ਨੂੰ ਕਾਰਵਾਈ ਦੇ ਹੁਕਮ ਦਿੰਦੇ ਨੇ। ਇਸ ਦੇ ਬਾਅਦ ਮਾਮਲਾ ਭਿਵਾਨੀ ਸੀਆਈਏ 2 ਨੂੰ ਸੌਂਪਿਆ ਗਿਆ ਸੀ। Rohtak ਆਈਜੀ ਇਸ ਦੀ ਜਾਂਚ ਭਿਵਾਨੀ ਸੀਆਈਏ ਨੂੰ ਸੌਂਪ ਦਿੰਦੇ ਨੇ। ਪੁਲਿਸ ਸਭ ਤੋਂ ਪਹਿਲਾਂ ਇਸ ਕੇਸ ਦੇ ਪ੍ਰਾਈਮ ਅਕਿਊਜ਼ਡ ਸੁਨੀਲ ਨੂੰ ਲੱਭਣ ਨਿਕਲ ਪੈਂਦੀ ਹੈ। ਕਾਫੀ ਕੋਸ਼ਿਸ਼ਾਂ ਦੇ ਬਾਅਦ ਵੀ ਸੁਨੀਲ ਦਾ ਕੁਝ ਅਤਾ ਪਤਾ ਨਹੀਂ ਲੱਗਦਾ, ਪਰ ਫਿਰ ਵੀ ਪੁਲਿਸ ਹਿੰਮਤ ਨਹੀਂ ਹਾਰਦੀ। ਉੱਤੋਂ ਪ੍ਰੈਸ਼ਰ ਵੀ ਹੁੰਦਾ ਹੈ।
ਪੁਲਿਸ ਨੂੰ ਫਿਰ ਪਤਾ ਲੱਗਦਾ ਹੈ ਕਿ ਸੁਨੀਲ ਯੂਪੀ 'ਚ ਕਿਤੇ ਰਹਿ ਰਿਹਾ ਹੈ। ਬਸ ਇਸੇ ਗੁਪਤ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ 22 ਅਪ੍ਰੈਲ 2023 ਨੂੰ ਸੁਨੀਲ ਨੂੰ ਯੂਪੀ ਦੇ ਮੁਜ਼ੱਫਰਨਗਰ ਤੋਂ ਦਬੋਚ ਲੈਂਦੀ ਹੈ। ਗ੍ਰਿਫਤਾਰੀ ਦੇ ਬਾਅਦ ਸੁਨੀਲ ਨੂੰ ਸਥਾਨਕ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ, ਜਿੱਥੇ 8 ਦਿਨ ਦੀ ਪੁਲਿਸ ਰਿਮਾਂਡ ਤੇ ਉਹਨੂੰ ਭੇਜ ਦਿੱਤਾ ਜਾਂਦਾ ਹੈ। ਫਿਰ ਪੁੱਛਗਿੱਛ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਪਹਿਲਾਂ ਤਾਂ ਹਰ ਮੁਲਜ਼ਮ ਦੀ ਤਰ੍ਹਾਂ ਸੁਨੀਲ ਵੀ ਹਰ ਇਲਜ਼ਾਮ ਨੂੰ ਬੇਸਲੈਸ ਦੱਸਦਾ ਹੈ, ਝੂਠ ਦੱਸਦਾ ਹੈ। ਉਹ ਕਹਿੰਦਾ ਹੈ ਕਿ ਉਹ ਬੇਕਸੂਰ ਹੈ ਤੇ ਉਸ ਨੂੰ ਫਸਾਇਆ ਜਾ ਰਿਹਾ ਹੈ। ਫਿਰ ਜਦੋਂ ਪੁਲਿਸ ਆਪਣੇ ਰੂਪ ਚ ਆਉਂਦੀ ਹੈ ਤਾਂ ਜ਼ਿਆਦਾ ਦੇਰ ਨਹੀਂ ਲੱਗਦੀ ਸੁਨੀਲ ਨੂੰ ਸੱਚ ਉਗਲਣ 'ਚ। ਹੁਣ ਇੱਕ ਹੈਰਾਨ ਕਰ ਦੇਣ ਵਾਲੀ ਸੱਚਾਈ ਤੋਂ ਪਰਦਾ ਉੱਠਦਾ ਹੈ। ਸੁਨੀਲ ਦੱਸਣਾ ਸ਼ੁਰੂ ਕਰਦਾ ਹੈ। ਉਹ ਕਹਿੰਦਾ ਹੈ ਕਿ ਮੋਨਿਕਾ ਨਾਲ ਉਸ ਦੀ ਮੁਲਾਕਾਤ ਉਦੋਂ ਹੋਈ ਸੀ ਜਦੋਂ ਉਹ ਉਸ ਦੀ ਮਾਸੀ ਦੇ ਘਰ ਰਹਿ ਰਹੀ ਸੀ। ਉਹ ਮੋਨਿਕਾ ਦੀ ਮਾਸੀ ਦੇ ਘਰੋਂ ਦੁੱਧ ਲੈਣ ਆਉਂਦਾ ਹੁੰਦਾ ਸੀ। ਇੱਥੇ ਮੋਨਿਕਾ ਦੀ ਮਾਸੀ ਸੁਨੀਲ ਨੂੰ ਮੋਨਿਕਾ ਨਾਲ ਇੰਟਰੋਡਿਊਸ ਕਰਾਉਂਦੀ ਹੈ ਤੇ ਇਹ ਦੋਨੋਂ ਇੱਕ ਦੂਜੇ ਨੂੰ ਭਰਾ ਭੈਣ ਕਹਿਣ ਲੱਗਦੇ ਨੇ। ਇੱਥੋਂ ਤੱਕ ਕਿ ਰੱਖੜੀ ਵਾਲੇ ਦਿਨ ਮੋਨਿਕਾ ਸੁਨੀਲ ਨੂੰ ਰੱਖੜੀ ਵੀ ਬੰਨ੍ਹਦੀ ਹੈ। ਪਰ ਇਹ ਰੱਖੜੀ ਦੀ ਭਰਾ ਭੈਣ ਵਾਲੀ ਡੋਰ ਨੂੰ ਛੱਡ ਛੇਤੀ ਹੀ ਦੂਜੇ ਰਿਸ਼ਤੇ ਦੀ ਡੋਰ ਫੜ ਲੈਂਦੇ ਨੇ। ਇੱਥੋਂ ਤੱਕ ਕਿ ਉਹ ਵਿਆਹ ਕਰਨ ਦਾ ਕੁਇਕ ਡਿਸੀਜਨ ਵੀ ਲੈ ਲੈਂਦੇ ਨੇ। ਸੁਨੀਲ ਕਹਿੰਦਾ ਹੈ ਉਹ ਵਿਆਹ ਦੇ 4 ਮਹੀਨੇ ਬਾਅਦ ਅਪ੍ਰੈਲ ਮਹੀਨੇ ਇੱਕ ਵਾਰ ਫੇਰ ਜ਼ਬਰਦਸਤੀ ਕਰਕੇ ਮੋਨਿਕਾ ਨੂੰ Canada ਤੋਂ Haryana ਬੁਲਾ ਲੈਂਦਾ ਹੈ। ਇਸ ਬਾਰੇ ਘਰਦਿਆਂ ਨੂੰ ਇੰਚ ਵੀ ਪਤਾ ਨਹੀਂ ਹੁੰਦਾ ਤੇ ਉਹ ਨਾਲ ਹੀ ਰਹਿਣ ਲੱਗਦਾ ਹੈ। ਇਹੀ ਰੀਜ਼ਨ ਸੀ ਕਿ ਉਸ ਵਕਤ ਮੋਨਿਕਾ ਆਪਣੇ ਘਰਦਿਆਂ ਦਾ ਫੋਨ ਅਵੋਇਡ ਕਰ ਰਹੀ ਸੀ ਤੇ ਕਈ ਰਿਸ਼ਤੇਦਾਰ ਵੀ ਉਸਨੇ ਬਲੌਕ ਕਰਤੇ ਸਨ। ਇਹ ਦੁਨੀਆ ਦੀਆਂ ਨਜ਼ਰਾਂ ਤੋਂ ਬਚ ਕੇ ਕਈ ਮਹੀਨੇ ਨਾਲ-ਨਾਲ ਰਹਿੰਦੇ ਰਹੇ ਤੇ ਵਕਤ-ਵਕਤ ਤੇ ਆਪਣੇ ਟਿਕਾਣੇ ਵੀ ਬਦਲਦੇ ਰਹੇ। ਸ਼ੁਰੂ ਸ਼ੁਰੂ 'ਚ ਤਾਂ ਸਭ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਕੁਝ ਵਕਤ ਬਾਅਦ ਇਹਨਾਂ 'ਚ ਝਗੜੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਵੀ ਇੰਨੇ ਜ਼ਿਆਦਾ ਕਿ ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੇ ਹੁੰਦੇ। ਫਿਰ ਵੀ ਵਿਆਹ ਕੀਤਾ ਹੁੰਦਾ ਹੈ, ਸੋ ਇਹ ਦੋਨੋਂ ਨਾਲ ਹੀ ਰਹਿੰਦੇ ਹੁੰਦੇ ਆ। ਪਰ 29 ਜੂਨ 2022 ਨੂੰ ਜਦੋਂ ਸੁਨੀਲ ਆਪਣੀ ਗੱਡੀ ਥਾਣੀ ਮੋਨਿਕਾ ਨੂੰ ਲੈ ਕੇ Farm House ਜਾ ਰਿਹਾ ਹੁੰਦਾ ਹੈ, ਰਸਤੇ 'ਚ ਕਾਰ 'ਚ ਇਹਨਾਂ ਦੀ ਇੰਨੀ ਬਹਿਸ ਤੇ ਅਣਬਣ ਹੋ ਜਾਂਦੀ ਹੈ ਕਿ ਇਹ ਗੱਡੀ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਲੈ ਕੇ ਜਾ ਕੇ ਆਪਣੀ ਕਾਰ 'ਚ ਰੱਖੀ ਪਿਸਟਲ ਨਾਲ ਮੋਨਿਕਾ ਦੀ ਖੋਪੜੀ 'ਚ ਦੋ ਗੋਲੀਆਂ ਮਾਰ ਦਿੰਦਾ ਹੈ। ਸੁਨੀਲ ਦੇ ਬਿਆਨ ਦੇ ਅਕੋਰਡਿੰਗ ਉਹ ਗੋਲੀਆਂ ਮਾਰਨ ਦੇ ਬਾਅਦ ਮੋਨਿਕਾ ਦੀ ਬਾਡੀ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਕਾਰ ਦੀ ਡਿੱਕੀ 'ਚ ਪਾ ਦਿੰਦਾ ਹੈ। ਸੁਨੀਲ ਨੂੰ ਸਮਝ ਨਹੀਂ ਆਉਂਦਾ ਕਿ ਉਹ ਲਾਸ਼ ਦਾ ਕੀ ਕਰੇ, ਸੋ ਉਹ ਬਾਡੀ ਸਣੇ ਕਾਰ ਲੈ ਕੇ ਆਪਣੇ Farm House ਚਲਾ ਜਾਂਦਾ ਹੈ। ਸੋਚਦਾ ਹੈ ਕਿ ਕਿਉਂ ਨਾ ਬਾਡੀ ਨੂੰ ਇੱਥੇ Farm House 'ਚ ਹੀ ਦਬਾ ਦਿੱਤਾ ਜਾਏ। ਅਗਲੀ ਸਵੇਰ ਸੁਨੀਲ ਘਰ ਕੁਝ ਮਜ਼ਦੂਰਾਂ ਨੂੰ ਬੁਲਾਉਂਦਾ ਹੈ ਤੇ 10 ਫੁੱਟ ਦਾ ਇੱਕ ਟੋਆ ਪੁਟਵਾ ਦਿੰਦਾ ਹੈ। ਜਦੋਂ ਮਜ਼ਦੂਰ ਪੁੱਛਦੇ ਨੇ ਕਿ ਕਿਉਂ ਖੁਦਵਾਉਣਾ ਹੈ ਇੰਨਾ ਡੀਪ ਟੋਆ, ਤਾਂ ਉਹ ਉਹਨਾਂ ਨੂੰ ਗੱਲਾਂ 'ਚ ਉਲਝਾ ਦਿੰਦਾ ਹੈ ਤੇ ਕੰਮ ਕਰਾ ਕੇ ਵਾਪਸ ਭੇਜ ਦਿੰਦਾ ਹੈ। ਮਜ਼ਦੂਰਾਂ ਦੇ ਜਾਣ ਤੋਂ ਬਾਅਦ ਬੜੀ ਸਾਵਧਾਨੀ ਨਾਲ ਸੁਨੀਲ ਮੋਨਿਕਾ ਦੀ ਬਾਡੀ ਨੂੰ ਕਾਰ 'ਚੋਂ ਲੈ ਕੇ ਆਉਂਦਾ ਹੈ ਤੇ ਖੱਡੇ 'ਚ, ਟੋਏ 'ਚ ਦਫਨਾ ਦਿੰਦਾ ਹੈ। ਸੁਨੀਲ ਨੇ ਕੋਈ ਨਿਸ਼ਾਨ ਨਹੀਂ ਛੱਡਿਆ ਹੁੰਦਾ, ਨਾ ਹੀ ਕਿਸੇ ਨੂੰ ਕੋਈ ਭਨਕ ਲੱਗਦੀ ਹੈ। ਉੱਤੋਂ ਮੋਨਿਕਾ ਵੀ ਪਰਿਵਾਰ ਅਕੋਰਡਿੰਗ Canada ਹੀ ਹੁੰਦੀ ਹੈ, ਸੋ ਉਹ ਕਈ ਮਹੀਨੇ ਤੱਕ ਆਰਾਮ ਨਾਲ ਆਪਣੀ ਜ਼ਿੰਦਗੀ ਜਿਉਂਦਾ ਰਹਿੰਦਾ ਹੈ। ਸਭ ਹੈਰਾਨ ਹੋ ਜਾਂਦੇ ਨੇ ਸੁਨੀਲ ਵੱਲੋਂ ਕੀਤੇ ਖੁਲਾਸੇ ਸੁਣ ਕੇ। ਤੇ ਹੁਣ ਉਸੇ ਦੀ ਨਿਸ਼ਾਨਦੇਹੀ ਤੇ ਭਿਵਾਨੀ Crime ਬ੍ਰਾਂਚ ਦੀ ਟੀਮ Farm House ਪਹੁੰਚਦੀ ਹੈ। ਮਜ਼ਦੂਰ ਆਉਂਦੇ ਨੇ, ਉਹੀ ਟੋਆ ਪੁੱਟਦੇ ਨੇ ਤੇ ਫਿਰ ਮੋਨਿਕਾ ਦਾ ਕੰਕਾਲ ਮਿਲ ਜਾਂਦਾ ਹੈ। ਉਸ ਕੰਕਾਲ ਨੂੰ ਜਾਂਚ ਲਈ ਫੋਰੈਂਸਿਕ ਲੈਬ 'ਚ ਭੇਜ ਦਿੱਤਾ ਜਾਂਦਾ ਹੈ। ਇੱਥੇ ਇੱਕ ਹੋਰ ਗੱਲ ਦਾ ਖੁਲਾਸਾ ਹੁੰਦਾ ਹੈ ਕਿ 22 ਸਾਲ ਦੀ ਮੋਨਿਕਾ, ਜਿਸ 37 ਸਾਲ ਦੇ ਸੁਨੀਲ ਦੇ ਪਿਆਰ 'ਚ ਪਾਗਲ ਸੀ, Canada ਛੱਡ ਆਈ ਸੀ, ਆਪਣੇ ਪਰਿਵਾਰ ਨੂੰ ਧੋਖਾ ਦੇ ਰਹੀ ਸੀ, ਉਹ ਬੰਦਾ ਪਹਿਲਾਂ ਹੀ ਮੈਰਿਡ ਸੀ। ਇਹ ਨਹੀਂ, ਉਸ ਦੇ ਦੋ ਬੱਚੇ ਵੀ ਸਨ। ਸੁਨੀਲ ਦੇ ਖੁਲਾਸੇ ਦੇ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ, ਪਰ ਪੁਲਿਸ ਕੋਲ ਅਜੇ ਹੋਰ ਕੰਮ ਹੁੰਦੇ ਨੇ ਕਰਨ ਨੂੰ। ਪੁਲਿਸ ਵਾਰਦਾਤ ਵਿੱਚ ਇਸਤੇਮਾਲ ਕਾਰ ਅਤੇ ਦੇਸੀ ਪਿਸਤੌਲ ਵੀ ਬਰਾਮਦ ਕਰ ਲੈਂਦੀ ਹੈ। ਮੋਨਿਕਾ ਦੀ ਖੋਪੜੀ 'ਚ ਅਜੇ ਵੀ ਇੱਕ ਗੋਲੀ ਅਟਕੀ ਹੁੰਦੀ ਹੈ। ਪੁਲਿਸ ਨੂੰ ਅਜੇ ਤੱਕ ਸਟਰੋਂਗ ਮੋਟਿਵ ਨਹੀਂ ਮਿਲਿਆ ਹੁੰਦਾ ਸੁਨੀਲ ਵੱਲੋਂ ਮੋਨਿਕਾ ਨੂੰ ਮਾਰਨ ਦਾ। ਉਹ ਪਿਆਰ ਕਰਦਾ ਸੀ ਨਾ ਉਹਨੂੰ, ਫਿਰ ਕਿਉਂ ਅਜਿਹੀ ਮੌਤ ਦਿੱਤੀ? ਮੋਨਿਕਾ ਨੂੰ ਕਿਉਂ ਮਾਰਿਆ? ਇਸ ਦੇ ਪਿੱਛੇ ਸੁਨੀਲ ਦੋ ਕਾਰਨ ਦੱਸਦਾ ਹੈ। ਸੁਨੀਲ ਦੀ ਪਹਿਲੀ ਪਤਨੀ ਨਾਲ ਉਸ ਦੀ ਮੈਰਿਡ ਲਾਈਫ ਸਹੀ ਨਹੀਂ ਚੱਲ ਰਹੀ ਸੀ, ਇਸ ਲਈ ਉਹ Canada ਹਰ ਹਾਲ ਵਿੱਚ ਜਾਣਾ ਚਾਹੁੰਦਾ ਸੀ। ਉਹ ਮੋਨਿਕਾ ਦੇ ਨਾਲ Canada ਸ਼ਿਫਟ ਹੋਣਾ ਚਾਹੁੰਦਾ ਸੀ। ਇਸ ਦੌਰਾਨ ਜਦੋਂ ਇਸ ਦੀ ਮੁਲਾਕਾਤ ਮੋਨਿਕਾ ਨਾਲ ਹੁੰਦੀ ਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਇਹ Canada ਪੜ੍ਹਨ ਜਾਣ ਵਾਲੀ ਹੈ ਤੇ ਹੋ ਸਕਦਾ ਹੈ ਕਿ ਉੱਥੇ ਹੀ ਸ਼ਿਫਟ ਵੀ ਹੋ ਜਾਏ, ਤਾਂ ਇਹ ਉਸ ਨਾਲ ਆਪਣੀਆਂ ਨਜ਼ਦੀਕੀਆਂ ਵਧਾਉਂਦਾ ਹੈ। ਪਰ ਮੋਨਿਕਾ ਸੋਨੀਪਤ ਵਿੱਚ ਹੀ ਰਹਿਣ ਤੇ ਅੜੀ ਸੀ। ਉਹ ਇੱਕ ਸੋਹਣੀ ਫੈਮਿਲੀ ਲਾਈਫ ਚਾਹੁੰਦੀ ਸੀ, ਆਪਣੇ ਮੁਲਕ 'ਚ, ਆਪਣੇ ਸੂਬੇ 'ਚ, ਆਪਣੇ ਲੋਕਾਂ 'ਚ। ਦੂਜਾ, ਉਹ ਦੋ ਵਿਆਹ ਕਰਕੇ ਫਸ ਗਿਆ ਸੀ। ਘਰ 'ਚ ਤਾਂ ਉਸਦੇ ਵੈਸੇ ਹੀ ਕਲੇਸ਼ ਰਹਿੰਦੇ ਸਨ, ਜਿਸ ਤੋਂ ਆਲਰੇਡੀ ਬਹੁਤ ਤੰਗ ਸੀ। ਉਸ ਦਾ ਪਹਿਲੀ ਪਤਨੀ ਨਾਲ ਆਏ ਦਿਨ ਝਗੜਾ ਚੱਲਦਾ ਸੀ। ਬਸ ਇਸੇ ਲਈ ਉਹ ਮੋਨਿਕਾ ਨੂੰ ਸਪੈਸ਼ਲ Canada ਤੋਂ ਬੁਲਾਉਂਦਾ ਹੈ ਤੇ ਵਿਆਹ ਕਰਦਾ ਹੈ। ਫਿਰ ਉਸ ਨੂੰ ਦੁਬਾਰਾ ਬੁਲਾਉਂਦਾ ਹੈ ਸੋ that ਉਸਦੇ Canada ਜਾਣ ਦੇ ਸੀਨ ਤੇ ਉਹ ਸੀਰੀਅਸਲੀ ਕੁਝ ਕਰ ਸਕਣ। ਪਰ ਫਿਰ ਜਦੋਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਮੋਨਿਕਾ ਨੂੰ ਪੀਆਰ ਤਾਂ ਮਿਲੀ ਨਹੀਂ, ਕਿਉਂਕਿ ਉਹ ਪੀਆਰ ਚਾਹੁੰਦੀ ਨਹੀਂ, ਇੱਥੇ ਰਹਿਣਾ ਚਾਹੁੰਦੀ ਹੈ, ਤਾਂ ਉਸ ਨੂੰ ਹੁਣ ਇਹ ਰਿਸ਼ਤਾ ਬੇਕਾਰ, ਯੂਜ਼ਲੈਸ ਲੱਗਣਾ ਸ਼ੁਰੂ ਹੋ ਜਾਂਦਾ ਹੈ। ਪਲੱਸ ਮੋਨਿਕਾ ਉਸ ਤੇ ਆਪਣੀ ਪਹਿਲੀ ਪਤਨੀ ਛੱਡਣ ਦਾ ਲਗਾਤਾਰ ਪ੍ਰੈਸ਼ਰ ਪਾਉਂਦੀ ਹੈ, ਜਿਸ ਨਾਲ ਉਹ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਹੁਣ ਮੋਨਿਕਾ ਜਦੋਂ ਦੁਬਾਰਾ ਇੰਡੀਆ ਆਉਂਦੀ ਹੈ ਤਾਂ ਉਹ ਉੱਥੇ ਹੀ ਰਹਿਣ ਦੀ ਜ਼ਿੱਦ ਕਰਦੀ ਹੈ, ਜਿਸ ਨਾਲ ਕਿ ਸੁਨੀਲ ਨੂੰ ਲੱਗਦਾ ਹੈ ਕਿ ਜੇ ਇਹ ਇੱਥੇ ਰਹੀ ਤਾਂ ਉਸਦੇ ਦੋ ਵਿਆਹ ਵਾਲਾ ਰਾਜ਼ ਖੁੱਲ ਜਾਏਗਾ ਤੇ ਉਹ ਪ੍ਰੋਬਲਮ ਚ ਆ ਜਾਏਗਾ, ਰਿਸ਼ਤਿਆਂ ਵਾਈਜ਼ ਵੀ ਤੇ ਲੀਗਲੀ ਵੀ। ਬਸ ਇਹੀ ਗੱਲ ਸੀ ਜਿਸ ਨਾਲ ਇਹਨਾਂ ਦੇ ਰਿਸ਼ਤੇ ਵਿਗੜਨ ਲੱਗੇ। ਮੋਨਿਕਾ ਦੀ ਜ਼ਿੱਦ ਭਾਰਤ ਰਹਿਣ ਦੀ ਤੇ ਸੁਨੀਲ ਦੀ ਜ਼ਿੱਦ Canada ਸੈਟਲ ਹੋਣ ਦੀ, ਪਲੱਸ ਫਿਲਹਾਲ ਮੋਨਿਕਾ ਨੂੰ ਇੱਥੋਂ ਵਾਪਸ Canada ਭੇਜਣ ਦੀ। ਗੱਲ ਇੰਨੀ ਵਧੀ ਕਿ ਇੱਕ ਦਿਨ ਤੈਸ਼ ਆ ਕੇ ਸੁਨੀਲ ਨੇ ਮੋਨਿਕਾ ਨੂੰ ਖਤਮ ਕਰਤਾ।
ਹਾਲਾਂਕਿ ਸੁਨੀਲ ਨੇ ਆਪਣੇ ਗੁਨਾਹ ਨੂੰ ਲੁਕਾਉਣ ਦੀ ਜੀ ਤੋੜ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਉਸ ਦੇ 9 ਮਹੀਨੇ ਬਾਅਦ ਉਸ ਦੇ ਜੁਰਮ ਤੋਂ ਪਰਦਾ ਉੱਠ ਜਾਂਦਾ ਹੈ। ਫਿਲਹਾਲ ਸੁਨੀਲ ਤੇ ਕਤਲ, ਧੋਖਾਧੜੀ ਤੇ ਸਬੂਤ ਮਿਟਾਉਣ ਦੇ ਮਾਮਲੇ ਵੀ ਚੱਲ ਰਹੇ ਨੇ। ਇਹ ਵੀ ਜਾਣ ਲਓ ਕਿ ਸੁਨੀਲ ਤੇ Haryana ਦੇ ਵੱਖ-ਵੱਖ ਥਾਣਿਆਂ 'ਚ ਅਪਰਾਧਕ ਮਾਮਲੇ ਦਰਜ ਸਨ ਪਹਿਲਾਂ ਹੀ, ਪਰ ਕਾਰਵਾਈ ਉਸ ਤੇ ਨਹੀਂ ਹੋਈ ਸੀ। ਫਿਲਹਾਲ ਸੁਨੀਲ ਜੇਲ੍ਹ 'ਚ ਕੈਦ ਹੈ। ਘਰ ਵਾਲਿਆਂ ਨੇ ਇਸ ਮਰਡਰ 'ਚ ਹੋਰ ਲੋਕਾਂ ਤੇ ਵੀ ਸ਼ਾਮਲ ਹੋਣ ਦਾ ਸ਼ੱਕ ਜਤਾਇਆ ਸੀ। ਮਾਪਿਆਂ ਦਾ ਨਾਜ਼ ਸੀ ਮੋਨਿਕਾ। ਪੜ੍ਹਾਈ 'ਚ ਇੰਨੀ ਹੁਸ਼ਿਆਰ, ਇੰਨੀ ਚੰਗੀ ਕੁੜੀ ਦਾ ਮਾਪਿਆਂ ਨੂੰ ਧੋਖਾ ਦੇਣਾ ਸਹੀ ਨਹੀਂ ਸੀ ਤੇ ਜੇ ਉਹ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਵੀ ਚਾਹੁੰਦੀ ਸੀ ਤਾਂ ਘਰਦਿਆਂ ਨਾਲ ਗੱਲ ਤਾਂ ਕਰਦੀ। ਉਹ ਹਾਂ ਕਰਦੇ ਜਾਂ ਨਾ ਕਰਦੇ, ਇਹ ਬਾਅਦ ਦੀ ਗੱਲ ਹੈ। ਸੁਨੀਲ ਵਰਗੇ ਕਈ ਲੋਕ ਤਾਕ ਲਗਾ ਕੇ ਬੈਠੇ ਹੁੰਦੇ ਨੇ ਕਿ ਕਿਵੇਂ ਉਹ ਫਾਇਦਾ ਚੁੱਕ ਸਕਣ। ਉਹਨਾਂ ਦੀ ਇੰਟੈਂਸ਼ਨ, ਉਹਨਾਂ ਦਾ ਮੰਤਵ, ਉਹਨਾਂ ਦੀ ਬੈਕਗ੍ਰਾਉਂਡ ਉਹ ਸਭ ਲੁਕੋ ਲੈਂਦੇ ਨੇ ਤੇ ਖੁਦ ਨੂੰ ਚੰਗਾ ਦੱਸਣ 'ਚ ਮਾਹਰ ਹੁੰਦੇ ਨੇ। ਵਰਤੇ ਜਾਵਾਂਗੇ ਜੇ ਆਪਣੇ ਸੈਂਸਸ ਓਪਨ ਨਹੀਂ ਰੱਖਾਂਗੇ। ਮੋਨਿਕਾ ਵੀ ਸਮਝਦਾਰ ਸੀ, ਪਰ ਉਸਨੇ ਪਿਆਰ 'ਚ ਅੱਖਾਂ ਬੰਦ ਕਰ ਲਈਆਂ ਸਨ। ਉਹ ਉਹ ਬਣ ਗਈ ਸੀ ਜੋ ਉਹ ਸੀ ਨਹੀਂ। ਪਰਿਵਾਰ ਨਾਲ ਰੱਖਾਂਗੇ ਤਾਂ ਕਾਫੀ ਹੱਦ ਤੱਕ ਦੁਨੀਆ ਦੇ ਉਸ ਹਨੇਰੇ ਹਿੱਸੇ ਤੋਂ ਬਚ ਜਾਵਾਂਗੇ ਜੋ ਬਸ ਭਰਮ ਦਿੰਦਾ ਹੈ ਤੇ ਕਦੀ-ਕਦੀ ਮੌਤ ਵੀ। ਆਪਣਾ ਧਿਆਨ ਰੱਖੋ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ ਜੀ।